ਸਤਿ ਸ਼੍ਰੀ ਅਕਾਲ ਦੋਸਤੋ, ਪੁਰਾਣੇ ਬਜ਼ੁਰਗਾਂ ਨੇ ਦੱਸੇ ਹੋਏ ਕੁਝ ਘਰੇਲੂ ਨੁਸਖੇ। ਇੱਕ, ਹਿੰਗ ਦਾ ਲੇਪ ਪੇਟ ਦਰਦ ਦਾ ਜਲਦੀ ਇਲਾਜ ਹੁੰਦਾ ਹੈ। ਦੋ, ਪਿਆਜ਼ ਦਾ ਰਸ ਕੰਨ ਦਰਦ ਅਤੇ ਵਾਲ ਝੜਨ ਦਾ ਇਲਾਜ ਹੁੰਦਾ ਹੈ। ਤਿੰਨ, ਲੌਂਗ ਦਾ ਤੇਲ ਦੰਦ ਦਰਦ ਦੀ ਦਵਾ। ਚਾਰ, ਇਲਾਚੀ ਮੂੰਹ ਦੀ ਬਦਬੂ ਅਤੇ ਹਾਜ਼ਮੇ ਦਾ ਸਾਥੀ ਹੈ। ਪੰਜ, ਅਦਰਕ ਦਾ ਰਸ ਸ਼ਹਿਦ ਦੇ ਨਾਲ ਗਲੇ ਦਾ ਨੁਸਖਾ। ਛੇ, ਕਾਲੀ ਮਿਰਚ ਅਤੇ ਸ਼ਹਿਦ ਸਰਦੀ ਖੰਘ ਦਾ ਇਲਾਜ ਹੈ। ਸੱਤ, ਧਨੀਏ ਦਾ ਪਾਣੀ ਪਿਸ਼ਾਬ ਦੀ ਜਲਨ ਅਤੇ ਕਿਡਨੀ ਦੀ ਸਫਾਈ ਕਰਦਾ ਹੈ। ਅੱਠ, ਖੂਨ ਗਾੜ੍ਹਾ ਅਤੇ ਬਲੌਕੇਜ ਦਾ ਡਰ ਹੈ ਤਾਂ ਅੱਧਾ ਚਮਚ ਮੇਥੀ ਦਾਣਾ ਹਰ ਰੋਜ਼ ਭੇਂ ਕੇ ਖਾਓ, ਦਿਲ ਦੀਆਂ ਨਾੜੀਆਂ ਸਾਫ਼ ਰਹਿਣਗੀਆਂ। ਨੌ, ਦਿਲ ਨੂੰ ਵਧੀਆ ਰੱਖਣਾ ਹੈ ਤਾਂ ਮੱਛੀ ਦਾ ਸੂਪ ਪੀਓ, ਓਮੇਗਾ ਤਿੰਨ ਦੇ ਨਾਲ ਨਾੜੀਆਂ ਮਜ਼ਬੂਤ ਹੋਣਗੀਆਂ। ਦਸ, ਤੇਜ਼ ਧੜਕਣਾ ਜਾਂ ਭਾਰੀਪਨ ਮਹਿਸੂਸ ਹੁੰਦਾ ਹੈ ਤਾਂ ਹਰ ਇੱਕ ਲਸਣ ਦੀ ਤੁਰੀ ਚਬਾਉਣ ਦੇ ਨਾਲ ਦਿਲ ਨੂੰ ਸਕੂਨ ਮਿਲਦਾ ਹੈ ਅਤੇ ਕੈਲਸਟ੍ਰੋਲ ਘਟ ਜਾਵੇਗਾ। ਗਿਆਰਾਂ, ਜੇ ਝਾੜੂ ਹਮੇਸ਼ਾ ਤੁਸੀਂ ਖੜ੍ਹੇ ਹੋ ਕੇ ਲਗਾਉਂਦੇ ਹੋ ਤਾਂ ਸੰਭਲ ਜਾਓ, ਇਹ ਆਦਤ ਤੁਹਾਨੂੰ ਕਮਰ ਦਾ ਦਰਦ ਦੇ ਸਕਦੀ ਹੈ। ਬੈਠ ਕੇ ਸਫਾਈ ਕਰੋ, ਤੁਹਾਡੀ ਸਿਹਤ ਵਧੀਆ ਰਹੇਗੀ। ਬਾਰਾਂ, ਚਿਹਰਾ ਤੁਹਾਡਾ ਨਾਰਮਲ ਲੱਗ ਰਿਹਾ ਹੈ ਤਾਂ ਦਹੀਂ ਨੂੰ ਹੌਲੀ-ਹੌਲੀ ਹੱਥਾਂ ਦੇ ਨਾਲ ਚਿਹਰੇ ਤੇ ਲਗਾਓ। ਇਹ ਰੰਗ ਨਿਖਾਰਦਾ ਹੈ ਅਤੇ ਤਵਚਾ ਨੂੰ ਤਾਜ਼ਗੀ ਦਿੰਦਾ ਹੈ। ਤੇਰਾਂ, ਖੜ੍ਹੇ ਹੋ ਕੇ ਕੱਪੜੇ ਪਾਉਣ ਦੇ ਨਾਲ ਸੁਸਤੀ ਆਉਂਦੀ ਹੈ, ਬੈਠ ਕੇ ਕੱਪੜੇ ਪਾਓ ਜੀ। ਚੌਦਾਂ, ਜੋ ਦੂਸਰਿਆਂ ਨੂੰ ਮਾਫ ਕਰਦਾ ਹੈ, ਪਰਮਾਤਮਾ ਉਸ ਦੀ ਗੱਲ ਹਰ ਵੇਲੇ ਸੁਣਦਾ ਹੈ ਅਤੇ ਉਸ ਦਾ ਹਰ ਦਰਦ ਆਪਣੇ ਅੰਦਰ ਲੈ ਲੈਂਦਾ ਹੈ। ਪੰਦਰਾਂ, ਘਰ ਦਾ ਕੰਮ ਕਰਨ ਦੇ ਨਾਲ ਥਕਾਨ ਵਧਦੀ ਹੈ ਤਾਂ ਹਰ ਤੀਹ ਮਿੰਟ ਬਾਅਦ ਪੰਜ ਮਿੰਟ ਬੈਠ ਕੇ ਸਾਹ ਲਓ, ਜਿਸਮ ਅਤੇ ਦਿਲ ਨੂੰ ਸਕੂਨ ਮਿਲਦਾ ਹੈ। ਸੋਲਾਂ। ਸਰ੍ਹੋਂ ਦਾ ਤੇਲ ਨੱਕ ਵਿੱਚ ਲਗਾਉਣ ਦੇ ਨਾਲ ਘੱਟਾ ਮਿੱਟੀ ਐਲਰਜੀ ਅਤੇ ਛਿੱਕਾਂ ਤੋਂ ਛੁਟਕਾਰਾ ਹੁੰਦਾ ਹੈ। ਸਤਾਰਾਂ। ਖਾਲੀ ਪੇਟ ਪਾਣੀ ਪੀਣ ਦੇ ਨਾਲ ਮੈਟਾਬੋਲਿਜ਼ਮ ਤੇਜ਼ ਹੁੰਦਾ ਹੈ ਅਤੇ ਚਰਬੀ ਘਟਦੀ ਹੈ। ਅਠਾਰਾਂ। ਜ਼ਿਆਦਾ ਸਮੋਸੇ ਅਤੇ ਤਲੀਆਂ ਚੀਜ਼ਾਂ ਖਾ ਰਹੇ ਹੋ ਤਾਂ ਚਿਹਰਾ ਸਾਫ਼ ਨਹੀਂ ਰਹੇਗਾ, ਦਾਣੇਦਾਰ ਬਣੇਗਾ। ਖੂਬਸੂਰਤੀ ਦਾ ਦੁਸ਼ਮਣ ਤੁਹਾਡਾ ਸਵਾਦ ਬਣ ਜਾਵੇਗਾ। ਉੱਨੀ। ਹਰ ਗੱਲ ਜ਼ਰੂਰੀ ਨਹੀਂ ਕਹਿਣੀ ਚਾਹੀਦੀ। ਜੋ ਦਿਲ ਨੂੰ ਸਕੂਨ ਦੇਵੇ ਉਹ ਬਹੁਤ ਹੈ, ਪਰ ਲੇਕਿਨ ਚੁੱਪ ਰਹਿਣਾ ਇੱਕ ਹੀ ਇਬਾਦਤ ਹੈ। ਵੀਹ। ਸ਼ੂਗਰ ਤੋਂ ਆਪਣੇ ਆਪ ਨੂੰ ਬਚਾਉਣਾ ਹੈ ਤਾਂ ਮਾਵਾਂ ਦੀ ਦਾਲ ਆਪਣੀ ਡਾਈਟ ਵਿੱਚ ਸ਼ਾਮਲ ਕਰੋ। ਇਹ ਨੈਚੁਰਲ ਤਰੀਕੇ ਦੇ ਨਾਲ ਬਲੱਡ ਸ਼ੂਗਰ ਕੰਟਰੋਲ ਕਰਦੀ ਹੈ। ਇੱਕੀ। ਜੋ ਲੋਕ ਹਰ ਰੋਜ਼ ਪੰਦਰਾਂ ਮਿੰਟ ਧੁੱਪ ਵਿੱਚ ਬੈਠਦੇ ਹਨ, ਉਹਨਾਂ ਨੂੰ ਵਿਟਾਮਿਨ ਡੀ ਦੀ ਕਮੀ ਨਹੀਂ ਹੁੰਦੀ। ਬਾਈ। ਨੀਂਦ ਜਦੋਂ ਜ਼ਰੂਰਤ ਤੋਂ ਜ਼ਿਆਦਾ ਹੋ ਜਾਵੇ ਤਾਂ ਆਪਣੇ ਖੁਆਬ ਪਿੱਛੇ ਰਹਿ ਜਾਂਦੇ ਹਨ, ਜ਼ਿੰਦਗੀ ਵੀ ਹੌਲੀ-ਹੌਲੀ ਬਰਬਾਦ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇਈ। ਚਿਹਰੇ ਦੀਆਂ ਝੁਰੜੀਆਂ ਪਰੇਸ਼ਾਨ ਕਰ ਰਹੀਆਂ ਹਨ ਤਾਂ ਹਰੀ ਮਿਰਚ ਦੀ ਚਟਨੀ ਖਾਣਾ ਸ਼ੁਰੂ ਕਰ ਦਿਓ। ਇਹ ਸਕਿਨ ਨੂੰ ਜਵਾਨ ਬਣਾਉਂਦੀ ਹੈ ਅਤੇ ਝੁਰੜੀਆਂ ਮਿਟ ਜਾਂਦੀਆਂ ਹਨ। ਚੌਵੀ। ਹਫ਼ਤੇ ਵਿੱਚ ਇੱਕ ਵਾਰ ਗਰਮ ਪਾਣੀ ਦੇ ਵਿੱਚ ਲੂਣ ਪਾ ਕੇ ਪੈਰਾਂ ਨੂੰ ਧੋ ਲਓ। ਥਕਾਨ ਅਤੇ ਤਣਾਅ ਦੋਵੇਂ ਦੂਰ ਚਲੇ ਜਾਂਦੇ ਹਨ। ਪੰਜੀ। ਭਾਰ ਘੱਟ ਕਰਨਾ ਚਾਹੁੰਦੇ ਹੋ ਤਾਂ ਹਰ ਰੋਜ਼ ਖਾਲੀ ਪੇਟ ਲਸਣ ਖਾਓ। ਜਿਸਮ ਦੀ ਚਰਬੀ ਘੁਲ ਜਾਵੇਗੀ ਅਤੇ ਮੈਟਾਬੋਲਿਜ਼ਮ ਤੇਜ਼ ਹੋ ਜਾਵੇਗਾ।
ਛੱਬੀ, ਗਲਾ ਤੁਹਾਡਾ ਵਾਰ-ਵਾਰ ਬੈਠਦਾ ਹੈ ਜਾਂ ਗਲੇ ਨੂੰ ਖਿੱਚ ਪੈਂਦੀ ਹੈ ਤਾਂ ਮਲੱਠੀ ਚੂਸ ਲਓ। ਇਹ ਕੁਦਰਤੀ ਤੌਰ ਤੇ ਗਲੇ ਨੂੰ ਸਾਫ਼ ਕਰਦੀ ਹੈ ਅਤੇ ਆਰਾਮ ਬਹੁਤ ਮਿਲਦਾ ਹੈ। ਸਤਾਈ, ਆਪਣੀ ਬਿਹਤਰ ਜ਼ਿੰਦਗੀ ਲਈ ਭਲਾ ਕਰਦੇ ਰਹੋ, ਬਰਕਤ ਮਿਲਦੀ ਹੈ। ਅਠਾਈ, ਬਿਨਾਂ ਹੱਥ ਧੋਣ ਤੋਂ ਭੋਜਨ ਨਾ ਖਾਓ, ਬਿਮਾਰੀਆਂ ਹੋ ਸਕਦੀਆਂ ਹਨ। ਇਸ ਦੇ ਲਈ ਹੱਥ ਜ਼ਰੂਰ ਧੋ ਕੇ ਭੋਜਨ ਖਾਓ ਜੀ ਅਤੇ ਭੋਜਨ ਖਾਣ ਤੋਂ ਬਾਅਦ ਵੀ ਹੱਥ ਧੋਵੋ ਜੀ। ਉਨੱਤੀ, ਸਾਦਗੀ ਪਸੰਦੀ ਦੇ ਦਿਖਾਵੇ ਤੋਂ ਦੂਰ ਰਹਿੰਦੀ ਹੈ। ਔਰਤ ਇਸ ਗੱਲ ਵਿੱਚ ਸਭ ਤੋਂ ਅੱਗੇ ਰਹਿੰਦੀ ਹੈ। ਤੀਹ, ਚਿਹਰਾ ਤੁਹਾਡਾ ਨਾਰਮਲ ਲੱਗਦਾ ਹੈ ਤਾਂ ਹਫ਼ਤੇ ਵਿੱਚ ਦੋ ਵਾਰ ਖੀਰੇ ਦਾ ਰਸ ਲਗਾਓ, ਰੌਣਕ ਵਧੀਆ ਹੋ ਜਾਵੇਗੀ ਅਤੇ ਠੰਡਕ ਮਿਲੂਗੀ। ਇਕੱਤੀ, ਰਾਤ ਨੂੰ ਆਪਣੇ ਸਿਰਹਾਣੇ ਦੇ ਕੋਲ ਇੱਕ ਗਲਾਸ ਪਾਣੀ ਰੱਖੋ, ਸਾਹ ਦੀਆਂ ਬਿਮਾਰੀਆਂ ਦੂਰ ਚਲੀਆਂ ਜਾਂਦੀਆਂ ਹਨ। ਬੱਤੀ, ਸਬਰ ਕਰਨਾ ਆਸਾਨ ਨਹੀਂ ਹੁੰਦਾ, ਪਰ ਸਬਰ ਕਰਨ ਵਾਲਾ ਇਨਸਾਨ ਕਦੀ ਹਾਰਦਾ ਨਹੀਂ, ਕਿਉਂਕਿ ਵਕਤ ਉਸ ਦਾ ਸਭ ਤੋਂ ਵੱਡਾ ਸਾਥੀ ਹੁੰਦਾ ਹੈ। ਦੋਸਤੋ, ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਵੀ ਲੋਕਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰੋ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਨੈਕਸਟ ਵੀਡੀਓ ਲੈ ਕੇ, ਜ਼ਰੂਰ ਸਾਡੇ ਨਾਲ ਬਣੇ ਰਹੋ ਜੀ। ਧੰਨਵਾਦ ਜੀ।